ਜੀ ਨਾਮ ਮਰਦੂ ਸਿੰਘ ਕਿਥੇ ਆਏ ਸੀਗੇ ਕੀ ਕਹਾਂ ਉਹ ਮੈਂ ਸੰਗਰੂਰ ਆ ਸਰਕਾਰੀ ਹਸਪੀਟਲ ਚ ਆਇਆ ਸੀ 8 ਤਰੀਕ ਨੂੰ ਕਿ ਡਾਕਟਰ ਸਾਹਿਬ ਕਹਿੰਦੇ ਕੀ ਤੁਹਾਨੂੰ ਐਡਮਿਟ ਕਰਾਂਗੇ ਮੈਨੂੰ ਪੀਜੀ ਦੀ ਸਟੈੱਥ ਸੀ ਫਿਰ 9 ਤਰੀਕ ਨੂੰ ਡਾਕਟਰ ਸਾਹਿਬ ਨੇ ਟੈਸਟ ਲਏ ਸੀ ਜੀ ਮੇਰੇ ਡਾਕਟਰ ਨੇ ਡਾਕਟਰ ਹਮਨਸ਼ੂ ਜੀ ਸੀ ਤੇ 9 ਤਰੀਕ ਨੂੰ ਮੈਂ ਸੈਂਪਲ ਦਿੱਤਾ 10 ਤਰੀਕ ਨੂੰ ਮੇਰੇ ਟੈਸਟ ਆਏਗੇ ਟੈਸਟ ਦੇ ਵਿੱਚ ਦਿਖਾਇਆ ਗਿਆ ਕਿ ਪੀਲੀਆ ਇਦਾਂ ਦਿਖਾਇਆ ਗਿਆ ਵੀ ਇਹਨੂੰ ਕਦੇ ਪੀਲੀ ਨਹੀਂ ਹੋਣੀ ਦੇ ਵਿੱਚ ਨਾਰਮਲੀ ਦਿਖਾਇਆ ਗਿਆ ਦਰੂ ਕੀ ਉਹਦੇ ਚ ਤੇ ਉਹਦੇ ਚ ਮੈਨੂੰ ਗੁਰਦਿਆਂ ਦੀ ਪ੍ਰੋਬਲਮ ਦਿਖਾਈ ਗਈ ਮੈਂ ਉਹੀ ਰਿਪੋਰਟ ਆਪਣੇ ਮਿੱਤਰ ਨੂੰ ਦਿਖਾਈ ਜਿਹਿੰਨੋਂ ਲੈਬ ਲੈਬਟਰੀ ਆ ਕੰਮ ਕਰਦਾ ਉਹ ਕਹਿੰਦਾ ਵੀ ਇਹ ਤੇਰੀ ਰਿਪੋਰਟ ਗਲਤ ਹੈ ਮੈਂ ਕਿਵੇਂ ਕਹਿੰਦਾ ਕਿ ਤੈਨੂੰ ਪੀਲੀਏ ਦੀ ਸ਼ਿਕਾਇਤ ਆ ਪੀਲੀਆ ਤਾਂ ਇਹ ਚ ਜਮਾਂ ਨਾਰਮਲ ਦਿਖਾਇਆ ਗਿਆ ਕਹਿੰਦਾ ਗੁਰਦੇ ਆ ਜਿਹੜੇ ਤੇ ਉਹ 70% ਖਰਾਬ ਦਿਖਾਏ ਗਏ ਫੋਕੰਦਾ ਵੀ ਤੋਂ ਇਹੀ ਰਿਪੋਰਟ ਨੂੰ ਬਾਹਰੋਂ ਕਰਵਾ ਦਿੱਤੀ ਕਿਸੇ ਨੂੰ ਪਹਿਲਾਂ ਮੈਂ ਕ੍ਰਿਸ਼ਨਾ ਤੋਂ ਕਰਾਈ ਜਿਹੜੀ ਗਲਤ ਉਹ ਸਰਕਾਰੀ ਹਸਪੀਟਲ ਦੇ ਵਿੱਚੀ ਜਿਹੜੀ ਲੈਬੋਰੀ ਉਹਦੇ ਚੋਂ ਕਰਾਈ ਜੀ ਕ੍ਰਿਸ਼ਨਾ ਲੈਬ ਤੋਂ ਕਰਾਈ ਉਹਦੇ ਚ ਅਪੀਲੀਆ ਮੈਨੂੰ ਪਹਿਲਾਂ 19% 19 mg ਸੀਗਾ ਉਸ ਤੋਂ ਬਾਅਦ ਘੱਟ ਕੇ 12.70 ਤੇ ਆ ਗਿਆ ਠੀਕ ਉਹ ਸਹੀ ਸੀ ਰਿਪੋਰਟ ਜੀ ਉਹ ਬੁਰੇ ਜਿਹੜੇ ਉਹ ਤੇ ਉਹ ਗੁਰਦਿਆਂ ਦੇ ਤਾਂ ਮੈਨੂੰ ਕੋਈ ਪ੍ਰੋਬਲਮ ਹੀ ਨਹੀਂ ਸੀ ਸੀ ਉਦੋਂ ਸੇ ਬਿਲਕੁਲ ਨਾਰਮਲ ਆਇਆ ਸੀ ਤੇ ਜਿਹੜੀ ਉਹ ਸਰਕਾਰੀ ਵਾਲੇ ਨੇ ਰਿਪੋਰਟ ਦਿੱਤੀ ਸੀ ਉਹੀ ਮੈਂ ਜਿਹੜੇ ਮੈਨੂੰ ਦੇਖਭਾਲ ਕਰ ਰਿਹਾ ਮੈਂ ਉਹਨਾਂ ਨੂੰ ਜਮਾ ਕਰਾ ਦਿੱਤੀ ਉਹ ਤੇ ਚਲੋ ਮੈਂ ਗੌਰ ਕਰ ਲਈ ਜੀ ਜੇ ਨਾ ਗੌਰ ਕਰਦਾ ਉਹ ਗੁਰਦਿਆਂ ਦੇ ਹਿਸਾਬ ਨਾਲ ਮੇਰੇ ਕੋਈ ਐਜੈਕਸ਼ਨ ਟੀਕਾ ਮੇਰੇ ਕੋਈ ਇਦਾਂ ਦੀ ਦਵਾਈ ਲੱਗ ਤਾਂ ਮੇਰਾ ਨੁਕਸਾਨ ਵੀ ਹੋ ਸਕਦਾ ਜੀ ਆਹ ਟੈਨਸ਼ਨ ਹੋ ਗਈ ਹਾਂ ਮੈਂ ਟੈਨਸ਼ਨ ਵੀ ਹੋ ਗਈ ਸੀ ਮੈਂ ਕਹਾਂ ਹੁਣ ਇਹ ਨਵੀਂ ਚੀਜ਼ ਨਿਕਲ ਕੇ ਆ ਗਈ ਜੀ ਫੇਰ ਅਸੀਂ 104 ਤੇ ਕੰਪਲੇਨ ਵੀ ਕੀਤੀ ਉਹ ਕਹਿੰਦੇ ਵੀ ਤੁਸੀਂ ਇੱਕ ਵਾਰ ਡਾਕਟਰ ਸਾਹਿਬ ਨੂੰ ਇਸ ਇਸ ਚੀਜ਼ ਦੀ ਸ਼ਿਕਾਇਤ ਕਰੋ ਕਿ ਉਹ ਨਹੀਂ ਸੁਣਦੇ ਤਾਂ ਸਾਨੂੰ ਦੁਬਾਰਾ ਕਾਲ ਕਰੋ ਦੁਬਾਰਾ ਹਜੇ ਕਾਲ ਨਹੀਂ ਹੋਈ ਸੀ ਡਾਕਟਰ ਸਾਹਿਬ ਨਾਲ ਗੱਲ ਹੋ ਗਈ ਸੀ ਉਹਨਾਂ ਨੇ ਹਾਂ ਨਾ ਉਹਨਾਂ ਨੇ ਕੁਝ ਨਹੀਂ ਦੱਸਿਆ ਡਾਕਟਰ ਰਾਹੁਲ ਜੀ ਆਏ ਸੀ ਸਵੇਰੇ ਇਹ ਕੀ ਮੰਦਾ ਮੈਂ ਤਾਂ ਮੰਗ ਇਹ ਹੀ ਕਰਦਾ ਕਿ ਜਿਨ੍ਹਾਂ ਨੇ ਗਲਤ ਰਿਪੋਰਟ ਦਿੱਤੀ ਹੈ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਮੇਰਾ ਨੁਕਸਾਨ ਹੋ ਸਕਦਾ ਸੀ ਮੇਰੇ ਨਾਲ ਜੰਨਤੀ ਕੀ ਹੈ ਮਾਦੇ ਇੰਨੀ ਗੱਲ ਲੈਕਸ਼ ਨਹੀਂ ਬੈਠਦੀ ਹਾਂ ਇਸ ਵੰਦੀ ਮੈਨੂੰ ਅੱਜ ਮੀਡੀਆ ਖਬਰਾਂ ਤੋਂ ਅਤੇ ਮਾਂ ਜੋ ਡਿਪਟੀ ਕਮਿਸ਼ਨਰ ਤੋਂ ਮੈਸੇ ਪ੍ਰਾਪਤ ਹੋਈ ਸੀਗਾ ਵੀ ਜਿਹੜੀ ਇੱਕ ਰਿਪੋਰਟ ਹੈ ਕਿ ਉਦੋਂ ਬਚੁਰੰ ਰੀਜਰਵ ਸੈਟੀਸਫਾਈ ਨਹੀਂ ਗਈ ਉਹਨੂੰ ਡਾਊਟ ਹੈ ਵੀ ਮੇਰੀ ਰਿਪੋਰਟ ਹੈਗੀ ਕੋ ਗੱਲ ਦਿੱਖਿਆ ਇਹ ਸਾਰੇ ਅਨੁਕੂਲ ਤੇ ਆਚ ਰੱਖਦੇ ਹੋਏ ਰਿਟਰਨ ਦੇ ਵਿੱਚ ਇੱਕ ਇਨਕੁਆਰੀ ਮਾਰ ਕਰ ਦਿੱਤੀਗੀ ਦੀ ਰਿਪੋਰਟ ਸਰਕਾਰ ਕੋਲ ਕੱਲ ਆ ਜਾਏਗੀ ਜੋ ਵੀ ਬੰਦਾ ਦੂਸਰੀ ਪਾਈ ਜਾਊਗਾ ਉਹਦੇ ਬੰਦੇ ਕਾਰਵੇ ਜਿਹੜੀ ਉਹ ਅਮਲ ਦੇ ਵਿੱਚ ਲਿਆਂਦੀ ਜਾਏਗੀ ਠੀਕ ਹੈ ਠੀਕ ਆ ਪਰ ਕੋਈ ਵੀ ਕੰਮ ਨਹੀਂ ਉਹਨਾਂ ਦਾ ਹੈ ਨਾ ਕਿ ਸਰਕਾਰੀ ਲੈ ਰਿਹਾ ਰਿਪੋਰਟੇ ਜੋ ਦੀ ਕਰਾਂਦੇ ਆ ਆਪ ਮੁਖਤੇ ਉਹਦੇ ਜਿਹੜੇ ਫੀਲ ਦੱਸੀ ਜਾਂਦੇ ਨੇ ਲੱਗਦਾ ਹੈ ਜੇ ਜੇਵਨ ਹੁੰਦਾ ਜਿਹੜੀ ਬਾਹਰ ਮੰਦੀਆਂ ਦੇ ਉੱਤੇ ਆ ਜਾਂਦੇ ਕਿ ਕਿਵੇਂ ਆ ਇਸੇ ਸਬੰਧ ਦੇ ਵਿੱਚ ਤੱਥਾਂ ਨੂੰ ਪਛਾਣਨ ਵਾਸਤੇ ਜਾਣਨ ਵਾਸਤੇ ਇਹ ਕਾਰਜ ਮਾਰਕ ਕੀਤਾ ਗਿਆ ਕਿ ਦੂਜੀ ਰਿਪੋਰਟ ਹੋ ਗਈ ਉਹ ਆਪ ਜੀ ਨੂੰ ਜਿਹੜੇ ਕੱਲ ਨੂੰ ਉਹ ਦਿੱਤੀ ਜਾਏਗੀ